ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਚੈਨਲ ਨੂੰ ਕਰ ਲਓ ਫੋਲੋ, ਕਰ ਦਿਓ ਕਮੈਂਟ ਤੇ ਸ਼ੇਅਰ ਵੀ ਕਰ ਦਿਓ। ਤੇ ਰਾਤ ਪੈ ਗਿਆ ਮੀਂਹ, ਸਰੋਂ ਹੋ ਗਈ ਗਿੱਲੀ ਤੇ ਆਹ ਪਈ ਆਪਣੀ ਸਰੋਂ। 2-3 ਦਿਨ ਧੁੱਪ ਲਵਾਵਾਂਗੇ, ਉਦੋਂ ਬਾਅਦ ਕੱਢਾਂਗੇ ਸਰੋਂ ਤੇ ਵੀਡੀਓ ਵੀ ਪਾਵਾਂਗੇ। ਅੱਜ ਸਵੇਰੇ ਮੰਮੀ ਗੁੰਨਣ ਲੱਗੀ ਸੀ ਆਟਾ ਤੇ ਦੇਖਿਆ ਢੋਲ 'ਚ ਆਟਾ ਹੀ ਨਹੀਂ ਹੈਗਾ। ਤੇ ਅੱਜ ਹੁਣ ਜਾਵਾਂਗੇ ਅਸੀਂ ਆਟਾ ਪਿਹਾਉਣ ਲਹਿਲ। ਹਾਂਜੀ, ਕਣਕ ਪਿਹਾ ਲਈ ਅਸੀਂ ਤੇ ਹੁਣ ਕਰਨਗੇ ਵਜਨ ਕੰਡੇ ਤੇ, ਫੇਰ ਅਸੀਂ ਜਾਵਾਂਗੇ ਘਰੇ। ਹਾਂਜੀ, ਮੈਨੂੰ ਆ ਗਿਆ ਪਿੰਡ ਵਾਲੇ ਬਾਬੇ ਦਾ ਫੋਨ, ਕਹਿੰਦਾ ਮਹਾਰਾਜ ਦੇ ਵਾਸਤਰ ਧੋਣੇ ਆ, ਆ ਜਾ ਸੇਵਾ ਕਰੀਏ। ਹੁਣ ਚੱਲਿਆ ਮੈਂ ਸੇਵਾ ਕਰਾਉਣ ਤੇ ਉੱਥੇ ਜਾ ਕੇ ਇੱਕ ਅੱਧੀ ਕਲਿੱਪ ਪਾਵਾਂਗੇ ਜੇ ਹੋ ਸਕਿਆ। ਹਾਂਜੀ, ਹੁਣ ਆ ਗਏ ਗੁਰਦੁਆਰੇ, ਕਰਾਂਗੇ ਸੇਵਾ। ਡੈਡੀ ਨੇ ਚੋਤੀਆਂ ਧਾਰਾਂ, ਹੁਣ ਆਪਾਂ ਪਾਵਾਂਗੇ ਦੁੱਧ ਡੈਰੀ 'ਚ, ਸਾਈਕਲ ਤੇ ਜਾਵਾਂਗੇ ਤੇ ਉੱਥੇ ਆ ਕੇ ਮਿਲਦੇ ਹਾਂ ਡੈਰੀ 'ਚ। ਹਾਂਜੀ, ਅਸੀਂ ਪਹੁੰਚ ਗਏ ਸੀ ਡੈਰੀ 'ਚ, ਦੁੱਧ ਪਾਤਾ। ਦੁੱਧ ਪਾ ਕੇ ਹੁਣ ਜਾਵਾਂਗੇ ਘਰੇ, ਉੱਥੇ ਜਾ ਕੇ ਮਿਲਦੇ ਹਾਂ। ਹਾਂਜੀ, ਦੁੱਧ ਪਾ ਕੇ ਘਰੇ ਆ ਗਏ ਸੀਗੇ ਤੇ ਹੁਣ ਕਰਦੇ ਆ ਐਂਡ ਬਲੌਗ the. Video ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ ਤੇ ਫੋਲੋ ਕਰ ਦਿਓ ਤੇ ਸਵੇਰੇ ਨਵਾਂ ਬਲੌਗ ਲੈ ਕੇ ਆਵਾਂਗੇ।